ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ, ਮਹਿ ਨਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ।
ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸਵਈਆ ਛੰਦ। ਦਇਆ ਸਿੰਘ ਅਰ ਧਰਮ ਸਿੰਘ ਜੀ ਮਾਨ ਸਿੰਘ ਤੀਜੋ ਬਲਬੀਰ ਸੰਗਤ ਸਿੰਘ ਸੰਤ ਸਿੰਘ ਪੰਚਮ ਤਿਨਹੁ ਬਠਾਇਓ ਦੇ ਕਰ ਧੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜੱਗ ਚਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਦੇ ਸਦਕਾ ਕਲਯੁਗ ਦੇ ਸੱਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਸਾਹਿਬਾਂ ਨੂੰ ਸੀਸ ਝੁਕਾਉਂਦਿਆਂ ਆਓ ਹੱਥ ਜੋੜ ਕੇ ਸਤਿਗੁਰਾਂ ਤੋਂ ਇਕਾਗਰਤਾ ਦੀ ਦਾਤ ਮੰਗੀਏ। ਜਿਸ ਇਕਾਗਰਤਾ ਦੀ ਗੱਲ ਸਾਹਿਬਾ ਬਾਣੀ ਵਿੱਚ ਕੀਤੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਜਿਵੇਂ ਜਿਵੇਂ ਪਰਮੇਸ਼ਰ ਕਿਸੇ ਨੂੰ ਬੁੱਧ ਬਖਸ਼ਿਸ਼ ਕਰਦਾ ਹੈ, ਉਵੇਂ ਉਵੇਂ ਬਾਣੀ ਦਾ ਪ੍ਰਚਾਰ ਕੀਤਾ ਜਾਂਦਾ ਹੈ, ਅਰਥ ਕੀਤੇ ਜਾਂਦੇ ਨੇ। ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਨੇ, ਸਾਹਿਬਾਂ ਨੇ ਇਕਾਗਰਤਾ ਦੀ ਜਿਸ ਇਕਾਗਰਤਾ ਦੀ ਗੱਲ ਕੀਤੀ ਹੈ, ਉਹ ਇਕਾਗਰਤਾ ਦੀ ਪ੍ਰਾਪਤੀ ਹੀ ਤੁਹਾਨੂੰ ਬਾਣੀ ਪੜ੍ਹ ਕੇ, ਸੇਵਾ ਕਰਕੇ, ਸਿਮਰਨ ਕਰਕੇ ਹੋਵੇਗੀ, ਕਿਉਂਕਿ ਮਨ ਦੀ ਇਕਾਗਰਤਾ ਲਈ ਹੀ ਅਸੀਂ ਸੇਵਾ ਸਿਮਰਨ ਕਰ ਰਹੇ ਹਾਂ ਤੇ ਗੁਰੂ ਤੋਂ ਬਿਨਾਂ ਇਹ ਇਕਾਗਰਤਾ ਪ੍ਰਾਪਤ ਨਹੀਂ ਹੋ ਸਕਦੀ। ਬੜਾ ਮਨ ਖੰਡਾ ਵਿੱਚ ਰਹਿੰਦਾ ਹੈ। ਸਤਿਗੁਰੂ ਦਇਆ ਕਰਨ ਸਾਡੀ ਝੋਲੀ ਵਿੱਚ ਇਕਾਗਰਤਾ ਦੀ ਦਾਤ ਪਏ, ਕਿਉਂਕਿ ਆਪਾਂ ਉਹ ਸਾਕਾ ਸਰਵਣ ਕਰ ਰਹੇ ਹਾਂ। ਦੁਨੀਆ ਤੇ ਇੱਕ ਅਨੋਖਾ ਜੰਗ ਹੋਇਆ, ਜਿੱਥੇ ਇੱਕ ਪਾਸੇ ਤਰਤਾਲੀ ਨੇ, ਦੂਜੇ ਪਾਸੇ ਦਸ ਲੱਖ ਤੋਂ ਵੀ ਜ਼ਿਆਦਾ ਨੇ। ਦਸ ਲੱਖ ਇਤਿਹਾਸ ਵਿੱਚ ਸ਼ਾਹੀ ਸੈਨਾ ਲਿਖੀ ਹੈ।
ਜੋ ਕੁਝ ਗੁਰੂ ਕਹਿੰਦਾ ਹੈ ਉਹਦਾ ਪ੍ਰੈਕਟੀਕਲ ਕਰਕੇ ਵਿਖਾਉਂਦਾ ਸਿੱਖਾਂ ਨੂੰ। ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਿਦਾਹੀ, ਤਿਨ ਹੀ ਕੋ ਸਰਦਾਰ ਬਨਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਨਾਲ ਸਤਿਗੁਰ ਆਖਿਆ ਸੀ, ਮੈਂ ਲੱਖਾਂ ਦੇ ਨਾਲ ਇੱਕ ਨੂੰ ਲੜਾਣਾ, ਮੇਰਾ ਖਾਲਸਾ ਲੱਖਾਂ ਨਾਲ ਜੂਝੇਗਾ ਤੇ ਇਹ ਤਾਕਤਾਂ ਮੈਂ ਆਪਣੇ ਚਾਰੇ ਪੁੱਤਰ ਵਾਰ ਕੇ ਪੰਜ ਪਿਆਰਿਆਂ ਦੇ ਸੀਸ ਲੈ ਕੇ ਕੌਮ ਦੇ ਅੰਦਰ ਭਰ ਦਿਆਂਗਾ। ਉਹਨਾਂ ਭਰ ਦਿੱਤੀਆਂ। ਇੱਥੇ ਦੋ ਦੋ ਲੱਖ ਨਾਲ ਇਕੱਲਾ ਲੜਿਆ ਨਹੀਂ, ਸਵਾ ਲੱਖ ਨਾਲ ਨਹੀਂ, ਦਸ ਲੱਖ ਨਾਲ ਹੀ ਮਾਨੋ ਇਕੱਲਾ ਲੜ ਰਿਹਾ। ਇੱਕ ਪਾਸੇ ਭੇਡਾਂ ਦੇ ਝੁੰਡ ਵਾਂਗਰ ਫੌਜਾਂ ਦਾ ਲੰਮਾ ਘੇਰਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋਈ ਜੰਗ ਵਿੱਚ ਲਾਸ਼ਾਂ ਦੇ ਸਿੰਘਾਂ ਨੇ ਢੇਰ ਲਾ ਕੇ ਰੱਖ ਦਿੱਤੇ। ਚਮਕੌਰ ਦੀ ਕੱਚੀ ਗੜ੍ਹੀ ਦੇ ਨਾਲ ਏਡਾ ਵੱਡਾ ਢੇਰ ਹੋ ਗਿਆ। ਇਤਿਹਾਸਕਾਰ ਕਹਿੰਦੇ ਹਨ ਕਿ ਜਿਵੇਂ ਗੋਦਾਮ ਵਿੱਚ ਬੋਰੀਆਂ ਦੇ ਟਾਲ ਲਾਉਂਦੇ ਨੇ ਕਣਕ ਜਾਂ ਝੋਨਾ ਭਰ ਕੇ, ਇਸੇ ਤਰ੍ਹਾਂ ਲਾਸ਼ਾਂ ਦੇ ਸੱਥਰ ਵਿਛ ਗਏ। ਸਿੰਘਾਂ ਨੇ ਸਤਿਗੁਰਾਂ ਦੇ ਬਚਨਾਂ ਨੂੰ ਪੂਰਿਆ ਕੀਤਾ। ਸਾਹਿਬ ਆਖਿਆ ਸੀ, ਅਨੰਦਪੁਰ ਸਾਹਿਬ ਵਿੱਚ ਨਹੀਂ ਮੰਨੇ ਤੁਸੀਂ, ਹੁਣ ਇੱਥੇ ਜਿੰਨੇ ਕਦਮ ਅੱਗੇ ਹੋ ਕੇ ਲੜੋਗੇ ਓਨੇ ਵੱਡੇ ਰਾਜ ਭਾਗ ਭੋਗੋਗੇ। ਖਾਲਸੇ ਨੂੰ ਰਾਜ ਦੇਣਾ ਹੈ ਮੈਂ, ਮੇਰਾ ਖਾਲਸਾ ਰਾਜ ਕਰੇਗਾ। ਅੱਜ ਖਾਲਿਸਤਾਨ ਜਾਂ ਖਾਲਸੇ ਰਾਜ ਦੀ ਕਿਤੇ ਗੱਲ ਕੀਤੀ ਜਾਏ, ਸਮੇਂ ਦਾ ਹਾਕਮ ਕੰਬ ਉੱਠਦਾ ਹੈ। ਸਾਡੇ ਆਪਣੇ ਹਾਕਮ ਸਾਨੂੰ ਜੇਲ੍ਹਾਂ ਵਿੱਚ ਸੁੱਟਣ ਲਈ ਤਿਆਰ ਨੇ। ਤਾਂ ਹੀ ਤੇ ਹੋ ਰਿਹਾ ਧੱਕਾ ਸਾਡੇ ਉਸ ਵੀਰ ਨਾਲ, ਭਾਈ ਅੰਮ੍ਰਿਤਪਾਲ ਸਿੰਘ ਨਾਲ। ਏਡਾ ਵੱਡਾ ਉਹਨੂੰ ਕਿਸੇ ਕੋ ਉਹ ਕੌਮ ਲਈ ਖਤਰਾ ਨਹੀਂ ਜਿੱਡਾ ਦਰਸਾਇਆ ਜਾ ਰਿਹਾ। ਖਤਰਾ ਇਹਨਾਂ ਦੀਆਂ ਕੁਰਸੀਆਂ ਨੂੰ। ਉਹ ਐਮ ਪੀ ਬਣ ਕੇ ਬਾਹਰ ਆਉਂਦਾ, ਪ੍ਰਚਾਰ ਪ੍ਰਸਾਰ ਕਰਦਾ ਹੈ ਤੇ ਆਉਣ ਵਾਲਾ ਮੁੱਖ ਮੰਤਰੀ ਵੀ ਅੰਮ੍ਰਿਤਪਾਲ ਸਿੰਘ ਬਣ ਜਾਣਾ। ਇਸੇ ਕਰਕੇ ਕੋਈ ਨਾ ਕੋਈ ਉਪਚਾਰ ਕਰਕੇ ਉਹ ਚਾਹੁੰਦੇ ਨੇ ਵੀ ਉਹਦੀ ਮੈਂਬਰਸ਼ਿਪ ਰੱਦ ਹੋਏ। ਪਰ ਇੱਕ ਸਮਾਂ ਆਏਗਾ ਜਦੋਂ ਸੱਚਿਆਂ ਦੇ ਹੱਥ ਵਾਂਗਡੋਰ ਹੋਵੇਗੀ ਦੇਸ਼ ਦੀ, ਕੌਮ ਦੀ। ਇਹ ਤੇ ਉਹ ਰਾਜੇ ਨੇ ਜਿਨ੍ਹਾਂ ਨੂੰ ਗੁਰਬਾਣੀ ਨੇ ਕਿਹਾ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਪੱਲੇ ਇਹਨਾਂ ਦੇ ਕੁਝ ਨਹੀਂ ਹੁੰਦਾ, ਝੂਠ, ਠੱਗੀ, ਫਰੇਬ। ਤੇ ਇਹ ਗੱਲ ਚੇਤੇ ਰੱਖਿਓ, ਸਿਆਸੀ ਵਿਅਕਤੀ ਕਦੇ ਵੀ ਸੱਚ ਨਹੀਂ ਬੋਲ ਸਕਦਾ। ਸਿਆਹ ਦਾ ਅਰਥ ਹੁੰਦਾ ਸਿਆਹੀ, ਸੱਤ ਦਾ ਅਰਥ ਹੈ ਸੱਚ। ਸੱਚ ਨੂੰ ਮਲੀਆਮੇਟ ਕਰਨਾ ਸਿਆਸਤ ਦੇ ਅਰਥ ਨੇ। ਸੱਚ ਦੇ ਉੱਤੇ ਸਿਆਹੀ ਨੂੰ ਡੋਲ੍ਹ ਦੇਣਾ, ਖਤਮ ਕਰ ਦੇਣਾ ਸੱਚ ਨੂੰ।
ਇਹ ਕਿਸੇ ਬਾਣੀ ਦੀ ਪਰਵਾਹ ਨਹੀਂ ਕਰਦੇ, ਕਿਸੇ ਗੁਟਕੇ ਦੀ, ਪੋਥੀ ਦੀ, ਗੁਰੂ ਦੀ ਪਰਵਾਹ ਨਹੀਂ ਕਰਦੇ। ਕਿਹਾ ਸੀ ਕਿਸੇ ਬੱਚੇ ਨੇ, ਬਾਪੂ ਵੀ ਮੇਰੀ ਪੜ੍ਹਾਈ ਛਡਾ ਦੇ, ਮੈਨੂੰ ਰਾਜਨੀਤੀ ਸਿਖਾ। ਉਹਨੇ ਆਖਿਆ, ਬੇਟਾ ਵੀ ਤੂੰ ਪੜ੍ਹ ਲੈ, ਮੈਂ ਬੜਾ ਅੱਕਿਆ ਇਸ ਕਰਮ ਤੋਂ, ਇਹਦੇ 'ਚ ਬਹੁਤ ਕੁਝ ਕਰਨਾ ਪੈਂਦਾ, ਆਪਣੇ ਛੱਡਣੇ ਪੈਂਦੇ ਨੇ, ਆਪਣਿਆਂ ਨੂੰ ਵੀ ਮਾਰਨਾ ਪੈਂਦਾ। ਉਹ ਕਹਿੰਦਾ, ਨਹੀਂ, ਸਾਰੀ ਉਮਰ ਮੈਂ ਵੇਖਿਆ ਤੂੰ ਐਸ਼ ਕੀਤੀ ਹੈ, ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਘੁੰਮਣਾ, ਮੇਰੀ ਵਾਰੀ ਆਈ ਤੇ ਤੂੰ ਮੈਨੂੰ ਪੜ੍ਹਾਈ ਦਾ ਖਿੱਤਾ ਦੇ ਰਿਹਾ, ਤੂੰ ਥੋੜ੍ਹੇ ਬਹੁਤੇ ਗੁਣ ਤੇ ਦੇ ਦਾ ਮੈਨੂੰ, ਨਾ ਚੋਣਾਂ 'ਚ ਖਿਲਾਰੀ। ਉਹਨੇ ਆਖਿਆ, ਕੋਈ ਗੱਲ ਨਹੀਂ, ਜਿਵੇਂ ਫਿਰ ਮੈਂ ਆਖਾਂਗਾ ਕਰੀ ਜਾਈਂ, ਤੇਰੀ ਕਲਾਸ ਲੱਗੇਗੀ ਤੇ ਉਹਨੂੰ ਸਿਖਾ ਦਿਆਂਗਾ। ਕੁਝ ਦਿਨਾਂ ਦਾ ਅਰਸਾ ਬੀਤਿਆ। ਬਾਪੂ ਨੇ ਪਹਿਲੋਂ ਆਖਿਆ ਸੀ, ਜੋ ਮੈਂ ਆਖਾਂ ਤੈਨੂੰ ਕਰਨਾ ਪਏਗਾ, ਜਵਾਬ ਦਿੱਤਾ ਤੇ ਰਾਜਨੀਤੀ 'ਚ ਕਾਮਯਾਬ ਨਹੀਂ ਹੋਵੇਂਗਾ। ਆਪਣੇ ਬੇਟੇ ਨੂੰ ਕਹਿੰਦਾ ਵੀ ਜਾ ਛੱਤ 'ਤੇ ਚੜ੍ਹ। ਛੱਤ 'ਤੇ ਚੜ੍ਹਿਆ, ਕਹਿੰਦਾ ਛੇਤੀ ਛਾਲ ਮਾਰ ਦੇ। ਉਹਨੇ ਆਖਿਆ, ਬਾਪੂ, ਕਹਿੰਦਾ ਮੈਂ ਕਿਹਾ ਸੀ ਜੋ ਮੈਂ ਕਵਾਂਗਾ ਉਹ ਕਰਨਾ ਹੈ। ਬੱਚਾ ਡਰਿਆ, ਕਹਿੰਦਾ ਅਜੇ ਤੂੰ ਮੇਰਾ ਪੁੱਤਰ ਨਹੀਂ, ਰਾਜਨੀਤਿਕ ਬਣਨਾ ਤੂੰ, ਤੇਰੇ ਕੱਪੜਿਆਂ 'ਚ ਮੈਂ ਆਪ ਨਸ਼ਾ ਪਾਇਆ ਹੈ, ਤੇਰੇ ਪਿੱਛੇ ਪੁਲਿਸ ਲੱਗੀ, ਛਾਲ ਨਾ ਮਾਰੀਂ ਫੜਿਆ ਜਾਏਗਾ, ਡਰਾ ਦਿੱਤਾ ਜਾਣ ਕੇ। ਉਹਨੇ ਛਾਲ ਮਾਰੀ, ਦੋਵੇਂ ਲੱਤਾਂ ਟੁੱਟ ਗਈਆਂ। ਆਂਦਾ ਇਹਨੂੰ ਰਾਜਨੀਤੀ ਕਹਿੰਦੇ ਨੇ। ਹੋ ਸਕਦਾ ਵੀ ਤੂੰ ਮੇਰਾ ਵਿਰੋਧੀ ਬਣ ਜੇ, ਮੈਂ ਤੇਰਾ ਵਿਰੋਧੀ ਬਣਾਂ। ਤੁਸੀਂ ਵੇਖੋਗੇ ਬੇਅੰਤ ਲੋਕ ਐਸੇ ਨੇ ਜਿਨ੍ਹਾਂ ਦਾ ਬਾਪੂ ਕਿਸੇ ਹੋਰ ਪਾਰਟੀ 'ਚ, ਬੱਚਾ ਕਿਸੇ ਹੋਰ ਪਾਰਟੀ 'ਚ, ਮਾਂ ਕਿਸੇ ਹੋਰ ਪਾਰਟੀ 'ਚ, ਆਪਸ 'ਚ ਵਿਰੋਧ ਹੈ। ਇਹ ਕਿਸੇ ਦੇ ਸੱਕੇ ਨਹੀਂ, ਨਾ ਇਹਨਾਂ ਸਾਨੂੰ ਕੋਈ ਦੇਣਾ। ਦੁਨੀਆ ਦੇ ਲੋਕਾਂ ਨੇ ਕਿਸੇ ਕੌਮ ਦੇ ਹੋਣ, ਕਿਸੇ ਦੇਸ਼ ਦੇ ਹੋਣ, ਕਿਸੇ ਪੂਰੇ ਸੰਸਾਰ ਵਿੱਚ ਰਹਿੰਦੇ ਰਾਜਨੀਤਿਕ ਲੋਕ ਤੁਹਾਡਾ ਕੋਈ ਭਵਿੱਖ ਨਹੀਂ ਸਵਾਰ ਸਕਦੇ। ਇਹ ਤੁਹਾਨੂੰ ਆਪ ਮਿਹਨਤ ਕਰਨੀ ਪਏਗੀ, ਤੁਹਾਨੂੰ ਕਰਕੇ ਖਾਣਾ ਪੈਣਾ। ਐਵੇਂ ਤੁਹਾਨੂੰ ਆਪਸ 'ਚ ਲੜਾ ਕੇ ਤੁਹਾਨੂੰ ਇੱਕ ਦੂਜੇ ਦੇ ਵਿਰੋਧੀ ਬਣਾ ਰਹੇ ਨੇ। ਲੋਕ ਮਰ ਮੁੱਕ ਜਾਂਦੇ ਨੇ ਇਹਨਾਂ ਪਿੱਛੇ, ਇਹ ਸ਼ਾਮ ਨੂੰ ਇਕੱਠਿਆਂ ਖਾਂਦੇ ਪੀਂਦੇ ਹਨ, ਨਾ ਹੀ ਕਿਤੇ ਅੱਗੇ ਹੋ ਕੇ ਕਿਸੇ ਜੰਗ ਵਿੱਚ ਕੁੱਦਦੇ ਨੇ। ਉਹ ਦਾਤਾ ਲੱਖਾਂ ਦੇ ਲਾਮ ਲਸ਼ਕਰ ਵਿੱਚ ਕਹਿੰਦਾ ਆਪਣੇ ਸਾਹਿਬਜ਼ਾਦਿਆਂ ਨੂੰ ਵਾਰਨ ਤੋਂ ਬਾਅਦ ਵੀ ਮੈਂ ਜਾਣਾ ਮੈਦਾਨੇ ਜੰਗ 'ਚ, ਅੱਜ ਇਸ ਰਣ ਤੱਤੇ ਵਿੱਚ ਅਸੀਂ ਸ਼ਹੀਦੀਆਂ ਪ੍ਰਾਪਤ ਕਰਾਂਗੇ ਆਪਣੇ ਸਿੰਘਾਂ ਨਾਲ, ਮੇਰੇ ਇਕੱਲੇ ਦਾ ਚਿੱਤ ਨਹੀਂ ਲੱਗਣਾ। ਅੱਜ ਬਾਬੇ ਦੇ ਨੇਤਰ ਵੈਰਾਗੀ ਸਨ, ਮਾਂ ਵਾਰੀ, ਪਿਤਾ ਵਾਰਿਆ, ਪੁੱਤਰ ਵਾਰੇ, ਨੇਤਰਾਂ 'ਚ ਕਦੇ ਵੈਰਾਗ ਨਹੀਂ ਆਇਆ। ਪਹਿਲੀ ਵਾਰੀ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਵਿੱਚ ਜੰਗ ਵਾਲੀ ਰਾਤ ਤੋਂ ਪਹਿਲੋਂ ਸਤਿਗੁਰਾਂ ਨੇ ਆਪਣੇ ਸਿੰਘਾਂ ਦੇ, ਆਪਣੇ ਪੁੱਤਰਾਂ ਦੇ, ਸਾਥੀਆਂ ਦੇ ਮਸਤਕ ਚੁੰਮੇ।
ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਵੀ ਬਾਬੇ ਦੇ ਨੇਤਰਾਂ ਦੇ ਹੰਝੂ ਆਪਣੇ ਸਿੰਘਾਂ ਦੀਆਂ ਅੱਖਾਂ ਵਿੱਚ ਟਪਕਦੇ ਨੇ ਵੀ ਪੁੱਤਰੋ, ਐ ਮੇਰੇ ਪਿਆਰੇ ਸਿੰਘੋ, ਅੱਜ ਤੁਸੀਂ ਮੇਰੇ ਨਾਲ ਹੋ, ਕੱਲ੍ਹ ਤੁਸੀਂ ਮੇਰੇ ਨਾਲ ਨਹੀਂ ਹੋਣਾ। ਇਸ ਰਣ ਤੱਤੇ ਵਿੱਚ ਤੁਹਾਡੀਆਂ ਜਿੰਦਾਂ ਚਲੀਆਂ ਜਾਣੀਆਂ ਨੇ, ਧਿਆਨ ਰੱਖਿਓ। ਜਿੰਨੇ ਕਦਮ ਅੱਗੇ ਹੋ ਕੇ ਲੜੋਗੇ ਓਨੇ ਵੱਡੇ ਰਾਜ ਭੋਗੋਗੇ। ਇਹ ਉਪਦੇਸ਼ ਸੌਣ ਤੋਂ ਪਹਿਲਾਂ ਦਿੱਤਾ ਸੀ, ਸੁੱਤਿਆਂ ਨੂੰ ਇਹ ਉਪਦੇਸ਼ ਕਰਦੇ ਨੇ। ਤੇ ਬੜਾ ਕਦਮ ਦੱਬ ਕੇ ਤੁਰਦੇ ਨੇ, ਮੇਰੇ ਸਿੱਖ ਜਾਗ ਨਾ ਜਾਣ। ਅੱਠ ਮਹੀਨਿਆਂ ਤੋਂ ਬਾਅਦ ਅੱਜ ਇਹਨਾਂ ਨੂੰ ਨੀਂਦਰ ਆਈ, ਅੱਜ ਥੋੜ੍ਹਾ ਜਿਹਾ ਸਮਾਂ ਮਿਲਿਆ ਆਰਾਮ ਵਾਸਤੇ। ਤਾਂ ਹੀ ਤੇ ਹਾਕਮ ਕਹਿੰਦਾ ਵੀ ਅੱਠ ਨੌ ਮਹੀਨਿਆਂ ਦੇ ਭੁੱਖੇ ਪਿਆਸੇ, ਕੁਝ ਖਾਧਾ ਨਹੀਂ ਪੀਤਾ ਨਹੀਂ, ਕਿੰਨਾ ਕੁ ਚਿਰ ਟਕਰਾਣਗੇ, ਅਸੀਂ ਇਹਨਾਂ ਨੂੰ ਜਿਉਂਦੇ ਨਹੀਂ ਛੱਡਣਾ। ਉਹਨੂੰ ਨਹੀਂ ਸੀ ਪਤਾ ਵੀ ਜਿਹਨਾਂ ਨੂੰ ਮੈਂ ਭੁੱਖੇ ਕਹਿ ਰਿਹਾ, ਭੁੱਖੇ ਸ਼ੇਰ ਨੇ ਤੇਰੇ ਤੇ ਇਸ ਤਰ੍ਹਾਂ ਦਹਾੜਨਗੇ ਵੀ ਤੇਰੀ ਸੈਨਾ ਦੇ ਸੱਥਰ ਵਿਛ ਜਾਣੇ ਨੇ। ਆਖਿਆ ਸੀ ਨੂਰੇ ਮਾਹੀ ਨੇ, ਸਤਿਗੁਰੂ ਜਦੋਂ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਗਿਆ, ਹਰ ਪਠਾਨ ਦੇ ਘਰ ਰੋਣਾ ਸੀ, ਹਰ ਪਠਾਨ ਦੇ ਘਰ ਪਿੱਟਣਾ ਸੀ। ਮੈਨੂੰ ਨਹੀਂ ਸੀ ਸਮਝ ਆ ਰਹੀ ਵੀ ਕੀ ਹੋਇਆ। ਜਦੋਂ ਪੁੱਛਿਆ, ਲੋਕਾਂ ਆਖਿਆ ਚਾਲੀਆਂ ਨੇ ਬੜਾ ਵੱਡਾ ਨੁਕਸਾਨ ਕੀਤਾ। ਛੇ ਚਾਲੀ ਹੋਏ ਨੇ ਜੀ, ਤਿੰਨ ਬਚ ਜਾਂਦੇ ਨੇ, ਦੋ ਪਿਆਰੇ ਤੇ ਸਤਿਗੁਰੂ ਆਪ, ਤਰਤਾਲੀ ਕੁੱਲ ਸਨ। ਸ਼ਹੀਦੀ ਚਾਲੀਆਂ ਨੇ ਪ੍ਰਾਪਤ ਕੀਤੀ। ਇਹਨਾਂ ਹੱਥ ਜੋੜੇ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਸੰਗਤ ਸਿੰਘ, ਇਹਨਾਂ ਪੰਜਾਂ ਨੂੰ ਸਾਹਿਬਾਂ ਨੇ ਆਪਣੇ ਸਾਹਮਣੇ ਬਿਠਾ ਲਿਆ। ਨਾ ਆਖਿਆ ਗੜ੍ਹੀ ਛੱਡ ਦਿਓ। ਨੇੜੇ ਬਿਠਾ ਕੇ ਕੁਝ ਗੱਲਾਂ ਜਾਣ ਤੋਂ ਪਹਿਲੋਂ ਆਪਣਾ ਜਿਹੜਾ ਉਪਦੇਸ਼ ਹੈ, ਪੰਜਾਂ ਦੀ ਮਹਾਨਤਾ, ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹਨਾਂ ਸਿੰਘਾਂ ਨੂੰ ਬਿਆਨ ਕਰਕੇ ਦੱਸਦੇ ਨੇ। ਫਿਰ ਰਾਤ ਦੇ ਹਨੇਰੇ ਦੇ ਵਿੱਚ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਨੂੰ ਕਿਵੇਂ ਛੱਡਦੇ ਹਨ, ਅੱਜ ਦੀ ਕਥਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ। ਦਇਆ ਸਿੰਘ ਅਰ ਧਰਮ ਸਿੰਘ ਜੀ, ਮਾਨ ਸਿੰਘ ਤੀਜੋ ਬਲਬੀਰ, ਸੰਗਤ ਸਿੰਘ ਸੰਤ ਸਿੰਘ ਪੰਚਮ ਤਿਨਹੁ ਬਿਠਾਇਓ ਦੇ ਕਰ ਧੀਰ। ਇਹਨਾਂ ਪੰਜਾਂ ਸਿੰਘਾਂ ਨੂੰ ਸਤਿਗੁਰਾਂ ਨੇ ਧੀਰਜ ਦੇ ਕੇ ਆਪਣੇ ਕੋਲ ਬਿਠਾ ਲਿਆ। ਗੁਰਤਾ ਅਰਪਣ ਲਗੇ ਖਾਲਸੇ ਪੰਚ ਸਿੰਘ ਤੈ ਸੋਹਿ ਸਰੀਰ, ਪੰਚੋ ਮੈਂ ਨਿਤ ਵਰਤਤ ਮੈਂ ਹੂੰ ਪੰਚੋ ਮਿਲੈ ਸਪੀਰਨ ਪੀਰ। ਸਤਿਗੁਰ ਆਖਿਆ ਇਹ ਗੁਰਤਾ ਗੱਦੀ ਤੁਹਾਨੂੰ ਦੇ ਰਹੇ ਹਾਂ, ਪੰਜ ਮਿਲ ਕੇ ਪੀਰਾਂ ਦੇ ਪੀਰ ਬਣ ਜਾਓਗੇ, ਕਿਸੇ ਦੇ ਅੱਗੇ ਤੁਹਾਡਾ ਸੀਸ ਨਹੀਂ ਝੁਕਣਾ ਚਾਹੀਦਾ, ਪੰਜਾਂ ਦੇ ਵਿੱਚ ਮੈਂ ਵਰਤਦਾ ਹਾਂ। ਗੁਰ ਕਰ ਕੀ ਮਰਦਾਦਾ ਪੰਚੋ ਪੰਚੋ ਪਹੁਲ ਪੂਰਬ ਪੀਨ, ਹੋਏ ਤਨਖਾਹੀਆ ਬਖਸ਼ੈ ਪੰਚੋ ਪਹੁਲ ਦੇ ਮਿਲ ਪੰਚ ਪ੍ਰਵੀਨ।
ਗੁਰੂ ਘਰ ਦੀ ਮਰਿਆਦਾ ਪੰਜਾਂ ਦੇ ਨਾਲ ਹੈ। ਸਤਿਗੁਰ ਆਖਿਆ ਪੰਜੇ ਗੁਰੂ ਘਰ ਦੀ ਮਰਿਆਦਾ ਬੰਨ੍ਹਦੇ ਨੇ। ਕਿਉਂ? ਕਿਉਂਕਿ ਪੰਜਾਂ ਨੇ ਪਹਿਲੋਂ ਪੌਲ ਪੀਤੀ ਹੈ, ਪੰਜਾਂ ਨੇ ਸਾਰਾ ਕੁਝ ਕਰਨਾ ਹੈ। ਪੰਜਾਂ ਨੂੰ ਬਖਸ਼ਿਸ਼ ਹੈ ਕਿ ਜੇ ਕੋਈ ਤਨਖਾਹੀਆ ਹੋਵੇ ਉਹਦੀ ਤਨ ਉਹਨੂੰ ਉਹ ਬਖਸ਼ ਸਕਦੇ ਨੇ ਸੇਵਾ ਲਾ ਕੇ। ਹੋਏ ਤਨਖਾਹੀਆ ਬਖਸ਼ੈ ਪੰਚੋ ਪਹੁਲ ਦੇ ਮਿਲ ਪੰਚ ਪ੍ਰਵੀਨ, ਪੰਜੇ ਹੀ ਅੰਮ੍ਰਿਤ ਦੀ ਪੌਲ ਦੇਣਗੇ। ਇਹ ਵਡਿਆਈਆਂ ਖਾਲਸਾ ਪੰਥ ਨੂੰ ਦਸਵੇਂ ਪਾਤਸ਼ਾਹ ਜੀ ਪੰਜਾਂ ਦੇ ਰਾਹੀਂ ਦੇ ਰਹੇ ਨੇ। ਕਹਿਣ ਲੱਗੇ ਪੰਜ ਜਿਹੜੇ ਨੇ ਉਹ ਪਰਮੇਸ਼ਰ ਦਾ ਸਰੂਪ ਹੁੰਦੇ ਹਨ। ਲਖੋ ਪੰਚ ਕੀ ਬੜ ਵਡਿਆਈ, ਪੰਚ ਕਰੈ ਸੋ ਨਿਫਲ ਨ ਚੀਨ। ਭੋਜਨ ਸਾਧਨ ਪੰਚਨ ਅਰਪੈ, ਅਰਜ ਕਰੈ ਤਿਨ ਬਾਂਛਤ ਲੀਨ। ਹੁਣ ਸਾਡੇ ਪ੍ਰਚਾਰਕ ਜਿਹੜੇ ਕਿਹੜੇ ਕੇਵਲ ਕਿਤਾਬੀ ਕੀੜੇ ਨੇ, ਜਾਂ ਫੋਨ ਨੂੰ ਲਾਇਆ ਯਾਦ ਕੀਤਾ ਵੱਡੇ ਵੱਡੇ ਪ੍ਰਚਾਰਕਾਂ ਦੀ ਕਥਾ ਉਹ ਸਟੇਜ 'ਤੇ ਸੁਣਾ ਦਿੱਤੀ, ਪੱਲੇ ਆਪਣੇ ਕੁਝ ਨਹੀਂ, ਅੰਦਰਲਾ ਭਾਂਡਾ ਖਾਲੀ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਇਹ ਜੀ ਪੰਜਾਂ ਨੂੰ ਲੰਗਰ ਛਕਾਉਣਾ ਇਹ ਮਰਿਆਦਾ ਨਹੀਂ, ਲੰਗਰ ਦੀ ਮਰਿਆਦਾ ਹੀ ਨਹੀਂ ਸਿੱਖ ਧਰਮ 'ਚ, ਸਤਿਗੁਰੂ ਕਹਿ ਰਹੇ ਨੇ। ਧਿਆਨ ਨਾਲ ਸੁਣਿਓ, ਚਮਕੌਰ ਦੀ ਕੱਚੀ ਗੜ੍ਹੀ ਵਿੱਚ ਇੱਕ ਪਾਸੇ ਪੁੱਤਰਾਂ ਦੀਆਂ ਲਾਸ਼ਾਂ, ਇੱਕ ਪਾਸੇ ਨਾਲ ਦੇ ਸਿੰਘਾਂ ਦੀਆਂ ਜਿਹੜੇ ਸ਼ਹੀਦ ਹੋਏ ਉਹਨਾਂ ਦੀਆਂ ਲਾਸ਼ਾਂ, ਇੱਕ ਪਾਸੇ ਦੁਸ਼ਮਣ ਦੀਆਂ ਲਾਸ਼ਾਂ ਦੇ ਢੇਰ। ਅਜੇ ਵੀ ਕਿਸੇ ਵੇਲੇ ਭਾਵੇਂ ਰਾਤ ਨੂੰ ਜੰਗ ਨਹੀਂ ਸੀ ਹੁੰਦਾ, ਪਰ ਸਾਹਿਬਾਂ ਨੂੰ ਫੜਨ ਵਾਸਤੇ ਉਹਨਾਂ ਦਾ ਕੋਈ ਦੀਨ ਧਰਮ ਨਹੀਂ ਸੀ, ਰਾਤ ਨੂੰ ਵੀ ਉਹ ਹੱਲਾ ਕਰ ਸਕਦੇ ਨੇ। ਨਾ ਤੇ ਡਰ ਰਹੇ ਨੇ ਸਤਿਗੁਰੂ ਤੇ ਨਾ ਹੀ ਉਹਨਾਂ ਸਿੰਘਾਂ ਦਾ ਗਮ ਕਰ ਰਹੇ ਨੇ, ਪੁੱਤਰਾਂ ਦਾ ਗਮ ਕਰ ਰਹੇ ਨੇ। ਬੜੇ ਸੁਚੇਤ ਹੋ ਕੇ ਕਹਿੰਦੇ ਨੇ ਇਹ ਪੰਜਾਂ ਦੀ ਮਹਿਮਾ ਹੈ, ਅੰਮ੍ਰਿਤ ਦੀ ਦਾਤ ਪੰਜੇ ਦੇਣਗੇ, ਤਨਖਾਹੀਆ ਕਰਾਰ ਹੋਵੇ ਪੰਜੇ ਬਖਸ਼ ਦੇਣਗੇ, ਤੇ ਤੁਸੀਂ ਪੰਜਾਂ ਦਾ ਕਿਵੇਂ ਸਤਿਕਾਰ ਕਰਨਾ? ਮੁਆਫ ਕਰ ਦੇਣਾ ਮੈਨੂੰ, ਕਿਸੇ ਦੀ ਡੈਥ ਹੋ ਜਾਏ ਅਸੀਂ ਖਾਣਾ ਹਾਲਾਂਕਿ ਦੇਣੇ ਨਹੀਂ ਚਾਹੀਦੇ, ਜਿਹੜਾ ਚਲਾ ਗਿਆ ਉਹਨੂੰ ਕੋਈ ਵਸਤਰ ਨਹੀਂ ਪਹੁੰਚਣੇ, ਇਹ ਬ੍ਰਾਹਮਣਵਾਦੀ ਤਰੀਕੇ ਨੇ। ਆਪਾਂ ਬਸਤਰ ਲਿਆਂਦੇ, ਉਹ ਸੌ ਡੇਢ ਸੌ ਦਾ ਪੰਜ ਮੀਟਰ ਕੱਪੜਾ ਖਰੀਦ ਕੇ ਬਾਪੂ ਦਾ ਰੱਖ ਦਿੱਤਾ, ਭਾਈ ਸਾਹਿਬ ਨੂੰ ਦੇਣਾ ਜੀ। ਉਹ ਸਾਡੇ ਟਰੰਕਾਂ 'ਚ ਹੀ ਪਏ ਰਹਿੰਦੇ ਨੇ ਕਿਉਂਕਿ ਸਵਾਣ ਜੋਗੇ ਨਹੀਂ। ਸਵਾਈ ਵਾਲਾ ਲੈਂਦਾ ਛੇ ਸੌ ਰੁਪਈਆ, ਕੱਪੜਾ ਡੇਢ ਸੌ ਰੁਪਈਏ ਦਾ। ਜੋੜਾ ਲਿਆਂਦਾ ਕਿਸੇ ਨੇ ਗ੍ਰੰਥੀ ਨੂੰ, ਪਹਿਲੀ ਗੱਲ ਤੇ ਦਿਓ ਨਾ, ਜੇ ਦੇਣਾ ਤੇ ਘੱਟੋ ਘੱਟ ਇਹੋ ਜਿਹਾ ਹੋਵੇ ਵੀ ਅਗਲਾ ਸਵਾ ਕੇ ਗਲ ਪਾ ਤੇ ਲਏ। ਕਿਸੇ ਮਾਂ ਦਾ ਦਿੱਤਾ ਉਹ ਵੀ ਬੇਕਾਰ ਹੁੰਦਾ। ਸੌ ਡੇਢ ਸੌ ਦੋ ਸੌ ਦਾ ਸੂਟ ਲੈ ਕੇ ਧਰ ਦਿੱਤਾ ਖਾਨਾ ਪੂਰਤੀ। ਬੇਬੇ ਨੇ ਭਾਵੇਂ ਕਰੋੜਾਂ ਰੁਪਈਆ ਦਿੱਤਾ ਹੋਵੇ ਕਮਾ ਕੇ, ਨੌਕਰੀ ਪੇਸ਼ੇ ਦੇ ਨਾਲ ਆਪਣੇ ਟੱਬਰ ਨੂੰ ਪਾਲਿਆ ਹੋਵੇ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਖੁਦ ਕਹਿ ਰਹੇ ਨੇ, ਕਹਿਣ ਲੱਗੇ ਜਦੋਂ ਕਿਸੇ ਸਿੱਖ ਦਾ ਕੰਮ ਅਟਕੇ ਭੋਜਨ ਸਾਧਨ ਪੰਚਨ ਅਰਪੈ, ਪੰਜਾਂ ਦੀ ਸੇਵਾ ਕਿਵੇਂ ਕਰਨੀ ਹੈ? ਕੱਪੜੇ ਨਾਲ, ਪ੍ਰਸ਼ਾਦੇ ਨਾਲ। ਅਰਜ ਕਰੈ ਤਿਨ ਬਾਂਛਤ ਲੀਨ, ਜਿਹੜਾ ਇਸ ਤਰ੍ਹਾਂ ਪੰਜਾਂ ਤੋਂ ਅਰਦਾਸ ਕਰਾਏਗਾ ਨਾ, ਵਿਸ਼ਾ ਬੜਾ ਲੰਮਾ, ਉਹ ਢਾਲ ਦੀ ਜਦੋਂ ਪਰਖ ਹੋਈ ਤੇ ਪੰਜਾਂ ਤੋਂ ਅਰਦਾਸ ਕਰਨ ਦਾ, ਘਰ ਵਾਲੀ ਨੇ ਆਖਿਆ ਗਲਤ ਕਰ ਰਹੇ ਹੋ, ਗੁਰੂ ਗੋਬਿੰਦ ਸਿੰਘ ਦੀ ਗੋਲੀ ਤੇ ਢਾਲ ਚੋਂ ਨਾ ਲੰਘੇ, ਭੁਲੇਖਾ ਹੈ ਤੁਹਾਨੂੰ, ਜਿੰਨੀ ਮਰਜ਼ੀ ਤੁਹਾਡੀ ਵੱਡੀ ਢਾਲ ਹੋਵੇ, ਜਦੋਂ ਸਾਹਿਬ ਗੋਲੀ ਚਲਾਉਣਗੇ ਲੰਘ ਜਾਣੀ ਹੈ, ਸਿੱਖ ਨੇ ਵੀ ਚਲਾ ਦਿੱਤੀ ਲੰਘ ਜਾਏਗੀ। ਆਓ ਤਰੀਕਾ ਦੱਸ ਰਹੀ ਹਾਂ। ਉਹਨੇ ਆਖਿਆ ਵੀ ਤੂੰ ਕੀ ਕਰ ਲੇਂਗੀ, ਵੀ ਮੇਰੀ ਢਾਲ ਮੈਂ ਬੜੀ ਕਰੜੀ ਬਣਾਈ, ਉਹਦੇ ਚੋਂ ਕਹਿੰਦੇ ਗੋਲੀ ਲੰਘ ਜਾਏਗੀ ਤੇ ਤੇਰੇ ਆਖਿਆ ਗੋਲੀ ਨਹੀਂ ਲੰਘਣੀ। ਕਹਿਣ ਲੱਗੀ ਨਹੀਂ ਮੇਰੇ ਆਖਿਆ ਨਹੀਂ, ਮੈਂ ਰੱਬ ਸਾਹਮਣੇ ਖੜਾ ਕਰ ਦਿਆਂਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ। ਉਹ ਰੱਬ ਦਾ ਸਰੂਪ ਨੇ, ਪਰਮੇਸ਼ਰ ਵੱਖਰਾ ਹੈ, ਉਹਨਾਂ ਦੇ ਅੰਦਰ ਰਮਿਆ, ਮੇਰੇ ਅੰਦਰ ਰਮਿਆ, ਤੁਹਾਡੇ ਅੰਦਰ ਰਮਿਆ। ਜਾਓ ਕਹਿ ਦਿਓ ਪੰਜ ਸਿੱਖਾਂ ਦਾ ਪ੍ਰਸ਼ਾਦਾ। ਪੰਜਾਂ ਨੇ ਕੀਤੀ ਸੀ ਅਰਦਾਸ। ਸਤਿਗੁਰੂ ਗੋਲੀ ਚਲਾਉਣ ਲੱਗੇ, ਸਾਹਮਣੇ ਪੰਜੇ ਖਲੋਤੇ ਨੇ, ਢਾਲ ਦੇ ਵਿੱਚੋਂ ਦਿਸਦੇ ਨੇ ਬਾਬੇ ਨੂੰ। ਕਹਿਣ ਲੱਗੇ ਨਹੀਂ ਗੋਲੀ ਨਹੀਂ ਚਲਾਣੀ। ਸਿੱਖਾਂ ਤੂੰ ਜਿੱਤ ਗਿਆ ਪੰਜਾਂ ਦੀ ਬਰਕਤ ਦੇ ਨਾਲ। ਇੱਥੇ ਸਤਿਗੁਰੂ ਕਹਿਣ ਲੱਗੇ ਪੰਜੇ ਵਿੱਚ ਵਰਤਣਗੇ, ਜੋ ਮੰਗੋਗੇ ਉਹ ਤੁਹਾਨੂੰ ਮਿਲ ਜਾਏਗਾ, ਪੰਜਾਂ ਤੋਂ ਜੋਦੜੀ ਕਰਾਇਓ। ਇਮ ਪੰਚਨ ਕੀ ਮਹਿਮਾ ਕਹਿ ਕਹਿ ਤੀਨ ਪ੍ਰਕਰਮਾ ਫਿਰ ਕਰ ਦੀਨ, ਅਰਪੇ ਸ਼ਸਤਰ ਜਿਗਾਰ ਕਲਗੀ ਨਿਜ ਕਰਤੇ ਸਿਰ ਬੰਧਨ ਕੀਨ। ਆਪਣੀ ਜਿਗਾ ਤੇ ਕਲਗੀ ਇਹ ਸੌਂਪ ਦਿੱਤੀ ਪੰਜਾਂ ਨੂੰ। ਪੰਜਾਂ ਨੂੰ ਆਖਿਆ ਵੀ ਆਪਣੇ ਵਿੱਚੋਂ ਇੱਕ ਜਿਹੜਾ ਉਹਨੂੰ ਚੁਣੋ, ਉਹਦੇ ਸੀਸ ਤੇ ਅਸੀਂ ਕਲਗੀ ਲਾਵਾਂਗੇ, ਉਹਨੂੰ ਆਪਣੀ ਦਸਤਾਰ ਦਿਆਂਗੇ, ਆਪਣੇ ਬਸਤਰ, ਆਪਣੀ ਜਿਗਾ, ਆਪਣੀ ਕਲਗੀ ਆਪਣੇ ਹੱਥਾਂ ਦੇ ਨਾਲ ਫਿਰ ਉਹ ਸਿੱਖ ਤੇ ਸਜਾਉਂਦੇ ਨੇ। ਭਾਈ ਸੰਗਤ ਸਿੰਘ ਤੇ ਸਜਾਈ ਸੀ। ਸ਼ਸਤਰ ਗਾਤਰੇ ਤਾ ਪਹਿਰਾਏ, ਕਟ ਕਸਾਏ ਕਰ ਬਿਲੰਬਹੀਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਫਤਿਹ, ਵਾਹਿਗੁਰੂ ਜੀ ਕੀ ਕੀਨ। ਇਤਿਹਾਸ ਕਹਿੰਦਾ ਆਪਣੇ ਤਨ ਦੇ ਜਿਹੜੇ ਸਾਰੇ ਸ਼ਸਤਰ ਸਨ ਭਾਈ ਸੰਗਤ ਸਿੰਘ ਨੂੰ ਦਿੱਤੇ, ਆਪ ਸਿੱਖਾਂ ਤੋਂ ਲਏ, ਉਹ ਸਜਾਏ। ਆਪਣੇ ਤਨ ਦੇ ਬਸਤਰ, ਆਪਣੀ ਦਸਤਾਰ, ਜਿਗਾ, ਕਲਗੀ, ਇਹ ਸਾਰਾ ਸਰੂਪ ਜਿਹੜਾ ਹੈ, ਇਤਿਹਾਸ ਕਹਿੰਦਾ ਸੰਗਤ ਸਿੰਘ ਦੇ ਨਾਲ ਸਾਹਿਬਾਂ ਦਾ ਸਰੂਪ ਵੀ ਮਿਲਦਾ ਸੀ। ਤਾਂ ਹੀ ਤੇ ਦੁਸ਼ਮਣ ਨੂੰ ਇੱਕ ਵਾਰੀ ਭੁਲੇਖਾ ਜਿਹਾ ਪੈ ਗਿਆ ਵੀ ਸ਼ਹੀਦੀ ਪ੍ਰਾਪਤ ਕਰ ਗਏ ਨੇ ਸਾਹਿਬ। ਜਦੋਂ ਅਗਲੇ ਦਿਨ ਦਾ ਜੰਗ ਦਾ ਜ਼ਿਕਰ ਆਉਣਾ ਉਹਦੇ ਵਿੱਚ ਹੋਏਗਾ। ਆਪ ਸਾਰੇ ਬੁਲਾਇਓ। ਸਤਿਗੁਰਾਂ ਨੇ ਤਿੰਨ ਪਰਕਰਮਾ ਕੀਤੀਆਂ, ਮੱਥਾ ਟੇਕਿਆ, ਸੀਸ ਝੁਕਾਇਆ ਤੇ ਉੱਚੀ ਆਵਾਜ਼ ਵਿੱਚ ਫਤਿਹ ਗਜਾਈ। ਰਾਤ ਨੂੰ ਆਲੇ ਦੁਆਲੇ ਦੀ ਸੈਨਾ ਫਿਰ ਕੰਬ ਉੱਠੀ। ਉੱਚੀ ਆਵਾਜ਼ ਵਿੱਚ ਸਤਿਗੁਰੂ ਕਹਿੰਦੇ ਨੇ ਸਾਰੇ ਪ੍ਰੇਮ ਸਹਿਤ ਬੁਲਾਇਓ ਜੀ। ਗੁਰੂ ਸਾਹਿਬਾਂ ਨੇ ਆਪਣੇ ਪੰਥ ਨੂੰ ਆਖਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਧੁਨ ਵਿੱਚ ਫਤਿਹ ਬੁਲਾ ਕੇ ਫਿਰ ਸਤਿਗੁਰੂ ਕਹਿੰਦੇ ਨੇ ਕਿ ਹੁਣ ਅਸੀਂ ਜਾਵਾਂਗੇ, ਪਰ ਇੱਕ ਆਗਿਆ ਦੇ ਦਿਓ, ਅਸੀਂ ਤਾੜੀ ਮਾਰ ਕੇ ਜਾਣਾ ਹੈ, ਐਵੇਂ ਨਹੀਂ ਜਾਣਾ। ਅੱਧੀ ਰਾਤ ਦਾ ਸਮਾਂ, ਪੰਚੋ ਸਿੰਘਨ ਹੱਥ ਚੋਤ ਕਹੈ, ਹੱਥ ਜੋਰ ਕਹੈ ਰਾਵਰ ਚਰਨਨ ਅਰਪੇ ਸੀਸ। ਹਮ ਜੈਸੇ ਤੁਮ ਕਹੋ ਜਨ ਲਾਖੋਂ, ਹਮਕੋ ਤੁਮ ਏਕੈ ਜਗਦੀਸ਼। ਪੰਜਾਂ ਨੇ ਆਖਿਆ, ਦਾਤਾ ਵੀ ਭਾਵੇਂ ਤੁਸੀਂ ਸਾਨੂੰ ਐਡਾ ਮਾਣ ਦੇ ਰਹੇ ਹੋ, ਪਰ ਜੇ ਤੁਸੀਂ ਇੱਥੋਂ ਨਿਕਲ ਗਏ ਸਾਡੇ ਵਰਗੇ ਲੱਖਾਂ ਪੈਦਾ ਕਰ ਦਿਓਗੇ, ਸਾਡੀ ਕੀ ਪਾਇਆ, ਅਸੀਂ ਤੇ ਤੁਹਾਨੂੰ ਸੀਸ ਦਿੱਤੇ ਨੇ, ਤਨ ਹੀ ਦਿੱਤਾ ਨਾ ਇਕੱਲਾ ਇਕੱਲਾ। ਜੈਸੇ ਤੁਮ ਕਹੋ ਜਨ ਲਾਖੋਂ, ਹਮਕੋ ਤੁਮ ਏਕੈ ਜਗਦੀਸ਼। ਤੁਸੀਂ ਰੱਬ ਹੋ ਸਾਡੇ, ਤੁਸੀਂ ਪਰਮੇਸ਼ਰ ਹੋ ਸਾਡੇ। ਬ੍ਰਿੰਦ ਕਿਰਪਾਲ ਕਿਰਪਾ ਕਰ ਤਾਰੇ ਰਾਮਚੰਦ ਜਿਮ ਕਾਨਸ ਕਾਨਨ ਕੀਸ। ਜਿਮ ਤੁਮ ਬੜੇ ਵੱਡੀ ਵਡਿਆਈ, ਕੌਣ ਸਕੈ ਲਖ ਸਭ ਗੁਣ ਧੀਸ। ਸਿੰਘਾਂ ਆਖਿਆ, ਦਾਤਾ ਵੀ ਸਾਡੇ ਵਰਗੇ ਜਿਹੜੇ ਨੇ ਉਹ ਤੇ ਬਹੁਤ ਘੱਟ ਹਨ। ਜਿਵੇਂ ਰਾਮਚੰਦਰ ਨੇ ਜੰਗਲਾਂ ਦੇ ਬਾਂਦਰਾਂ ਦਾ ਉਧਾਰ ਕਰ ਦਿੱਤਾ, ਤੁਸੀਂ ਮਾੜੇ ਵਿਅਕਤੀਆਂ ਦਾ ਵੀ ਉਧਾਰ ਕਰ ਦਿੰਦੇ ਹੋ। ਤੁਹਾਡੀ ਵਡਿਆਈ ਵੱਡੀ ਹੈ। ਵੱਡੇ ਕੀਆਂ ਆਪਾਂ ਰੋਜ਼ ਪੜ੍ਹਦੇ ਹਾਂ ਨਾ ਅਖੀਰਲੀ ਪੌੜੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੀ, ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੈ ਪਾਈ। ਤੇਰੀਆਂ ਵਡਿਆਈਆਂ ਨੂੰ ਕੇਵਲ ਤੁਸੀਂ ਜਾਣਦੇ ਹੋ, ਸਾਨੂੰ ਨਹੀਂ ਸਮਝ। ਤੁਹਾਡੀ ਵਡਿਆਈ ਪਰਮੇਸ਼ਰ ਦੇ ਬਰਾਬਰ ਹੈ, ਗੁਣਾਂ ਦੇ ਸੁਆਮੀ ਹੋ ਤੁਸੀਂ, ਤੁਹਾਡੀ ਵਡਿਆਈ ਨੂੰ ਜਾਣਿਆ ਹੀ ਨਹੀਂ ਜਾ ਸਕਦਾ। ਜਿਮ ਤੁਮ ਵੱਡੇ ਵੱਡੀ ਵਡਿਆਈ, ਕੌਣ ਸਕੈ ਲਖ ਸਭ ਗੁਣ ਧੀਸ। ਗੁਣਾਂ ਦੇ ਸੁਆਮੀ ਬਾਰੇ ਕੌਣ ਜਾਣ ਸਕਦਾ ਹੈ? ਏਵ ਸ਼੍ਰੀ ਏਵ ਸੁਨ ਸ੍ਰੀ ਮੁਖ ਤੇ ਫਰਮਾਇਓ, ਹਤਨ ਰਿਪਨ ਕੋ ਬਨ ਸਵਧਾਨ। ਤਸਕਰ ਭਰੇ ਪਰੇ ਜੋ ਹੇਰੋ ਆਨੇ ਖੱਚਰ ਪਰ ਗਰਬਾਨ। ਸਤਿਗੁਰਾਂ ਆਖਿਆ ਹੁਣ ਤਿਆਰ ਹੋ ਜਾਓ। ਦੋ ਸਿੰਘ ਰਹਿੰਦੇ ਨੇ ਨਾਲ, ਸੱਤ ਸਿੰਘ ਬਚੇ ਸਨ ਜਦੋਂ ਸਾਹਿਬਾਂ ਸਰੀਰ ਛੱਡਿਆ, ਤਿੰਨ ਨਾਲ ਲੈਣੇ ਨੇ, ਦੋਵਾਂ ਨੂੰ ਮਾਫ ਕਰਨਾ ਪੰਜ, ਤਿੰਨ ਨਾਲ ਲੈਣਗੇ, ਦੋਵਾਂ ਨੂੰ ਇੱਥੇ ਛੱਡ ਕੇ ਜਾਣਗੇ। ਭਾਈ ਸੰਗਤ ਸਿੰਘ ਜੀ ਨੂੰ ਇਹਨਾਂ ਨੂੰ ਛੱਡ ਕੇ ਜਾਂਦੇ ਨੇ। ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ ਇਹ ਸਾਹਿਬਾਂ ਦੇ ਨਾਲ ਨਾਲ ਚੱਲਣਗੇ। ਧਰਮ ਸਿੰਘ ਜੀ, ਸੰਗਤ ਸਿੰਘ ਤੇ ਸੰਤ ਸਿੰਘ ਇਹ ਦੋਵੇਂ ਪਹਿਰਾ ਦੇਣਗੇ, ਸ਼ਸਤਰ ਚਲਾਉਣਗੇ। ਸਾਹਿਬਾਂ ਆਖਿਆ ਖੱਚਰਾਂ ਭਰ ਲਓ ਆਪਣੀਆਂ, ਜਿਹੜੇ ਸ਼ਸਤਰ ਨੇ ਸਾਰੇ ਇਹਨਾਂ ਤੇ ਰੱਖ ਲਓ। ਉਹ ਜਿਹੜੇ ਜਾਨਵਰ ਸਨ ਉਹਨਾਂ ਨੂੰ ਵੀ ਸਮੇਂ ਦੇ ਹਾਕਮਾਂ ਨੇ ਫਿਰ ਮਾਰਨਾ ਹੈ। ਪੰਜਾਂ ਨੂੰ ਸਾਵਧਾਨ ਕੀਤਾ। ਸਾਵਧਾਨ ਕਰਕੇ ਸਤਿਗੁਰੂ ਕਿਵੇਂ ਚਮਕੌਰ ਦੀ ਕੱਚੀ ਗੜੀ ਨੂੰ ਛੱਡ ਕੇ ਮਾਛੀਵਾੜੇ ਤੱਕ ਪਹੁੰਚਦੇ ਹਨ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਤਾਂ ਪਾਇਆ ਸਹਿ ਧਰਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਨਾਮ ਨ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਕਾਰਜ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤੇਰੇ ਸਭ ਸ਼ੈ ਜਿਸ ਦੇਵੇ ਤੂੰ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਨਾਮ ਠਾਕੁਰ ਵਿਟੋ ਜਿਨ ਦੀਆਂ
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਘਰ ਸੁਭਾਗੇ ਸ਼ਬਦ ਵਾਜੇ ਕਲਾ ਦੇ ਸੰਸਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਪਾਇਆ ਤੁਝ ਵਸੇ ਨਾਮ ਹਰ ਕੇ ਲਾਗ।
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੇ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ ਨਾਨਕ ਤੇ ਮੁਖ ਉਜਲੇ ਕੀਤੀ ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।